ਮੈਂ ਨਾ ਇੱਕ ਸੁਨੇਹਾ ਦੇਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਹਿੰਦੇ ਸਿੱਖ ਸਿੱਖ ਮੁੱਕ ਗਿਆ। ਸਿੱਖ ਨਾ ਨਾਦਰ ਕੋ, ਨਾ ਅਬਦਾਲੀ ਕੋ, ਨਾ ਜ਼ਕਰੀਆ ਖਾਨ ਕੋ ਮੁੱਕੇ ਆ। ਸਿੱਖਾਂ ਨੂੰ ਕੋਈ ਦੁਨੀਆ ਤੇ ਮੁਕਾ ਨਹੀਂ ਸਕਦਾ। ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਭਾਵੇਂ ਦੁਨੀਆ ਕਹਿੰਦੇ ਨਾ ਵੀ ਨਸ਼ੇ ਤੇ ਲੱਗ ਗਈ ਹੈ, ਪਰ ਜਿੱਥੇ ਸਿੱਖੀ ਦੀ ਗੱਲ ਆਉਂਦੀ ਨਾ, ਸਿੱਖ ਆਖਰੀ ਸਾਹ ਤੇ ਵੀ ਅੜਿਆ ਹੋਊਗਾ ਨਾ, ਉਹਨੂੰ ਇਹ ਪਤਾ ਲੱਗ ਜੇ ਵੀ ਮੇਰੇ ਸਿੱਖ ਤੇ ਗੁਰੂ ਤੇ ਕੋਈ ਚੜ੍ਹ ਕੇ ਆ ਰਿਹਾ, ਤੇ ਸਿੱਖ ਆਖਰੀ ਸਾਹ ਲੈ ਕੇ ਵੀ ਉੱਠ ਪੈਂਦਾ ਵੀ ਕਿਹੜਾ ਮਾਂ ਨੇ ਪੁੱਤ ਪੈਦਾ ਕਰਤਾ ਜਿਹੜਾ ਮੇਰੇ ਗੁਰੂ ਵੱਲ ਅੱਖ ਕਰਦਾ। ਜਦੋਂ ਇੱਥੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਜਾ ਰਹੇ ਸੀ, ਉਹਨਾਂ ਕਿਹਾ ਤੁਹਾਡੇ ਵਰਗੇ ਸੂਰਮੇ ਵਾਰ-ਵਾਰ ਨਹੀਂ ਪੈਦਾ ਕਰਦੀਆਂ ਮਾਵਾਂ, ਆਪਣੀ ਜਾਨ ਬਚਾ ਲਓ। ਉਹਨਾਂ ਕਿਹਾ ਨਹੀਂ, ਖਾਲਸਾ ਆਊਗਾ। ਉਹਨਾਂ ਕਿਹਾ ਕਿਹੜੇ ਖਾਲਸੇ ਦੀਆਂ ਗੱਲਾਂ ਕਰਦੇ ਜੇ? ਖਾਲਸਾ ਸਾਰਾ ਮਾਰ ਮੁਕਾਇਆ, ਤੁਹਾਡਾ ਪਿਓ ਵੀ ਮਾਰ ਮੁਕਾਇਆ। ਉਹਨਾਂ ਕਿਹਾ ਦੁਨੀਆ ਦੇ ਉੱਤੇ ਇਹੋ ਜਿਹੀ ਮਾਂ ਨੇ ਪੁੱਤ ਹੀ ਨਹੀਂ ਪੈਦਾ ਕੀਤਾ ਜਿਹੜਾ ਸਾਡੇ ਪਿਓ ਨੂੰ ਖਤਮ ਕਰ ਦੇਵੇ। ਉਹਨਾਂ ਕਿਹਾ ਕਿਹੜੇ ਭਰਾਵਾਂ ਦੀ ਉਡੀਕ ਕਰਦੇ ਜੇ? ਤੇ ਉਹ ਟਾਈਮ ਉਹਨਾਂ ਸੂਰਮਿਆਂ ਨੇ ਆਖਿਆ ਸੀ, ਹਮ ਆਪਣੀ ਜਾਨ ਦੇਕਰ ਔਰੋਂ ਕੀ ਜਾਨ ਬਚਾ ਚੱਲੇ, ਸਿੰਘੋਂ ਕੀ ਸੰਤਲਤ ਕਾ ਪੌਦਾ ਲਗਾ ਚੱਲੇ।
ਸਤਿ ਸ੍ਰੀ ਅਕਾਲ।
ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ, ਹੁਣ ਵੀ ਬੇਨਤੀ ਕਰਦਾ, ਨੌਜਵਾਨੋ ਅੱਜ ਸਿੱਖੀ ਮੰਗਿਓ। ਜੇ ਸਿੱਖੀ ਮੰਗ ਲੋਗੇ, ਸਿੱਖੀ ਪਹਿਲੀ ਪੌੜੀ ਆ ਗੁਰੂ ਨਾਨਕ ਦੇ ਘਰ ਨਾਲ ਜੁੜਨ ਦੀ। ਪਹਿਲੀ ਪੌੜੀ ਤੇ ਬੰਦਾ ਜਿਹੜਾ ਨਾ ਚੜਦਾ, ਉਹ ਜੋ ਜਿੰਨੀਆਂ ਮਰਜ਼ੀ ਪੋਚ ਪੋਚ ਬੰਨੀ ਜਾਵੇ, ਦਰ ਪ੍ਰਵਾਨ ਨਹੀਂ ਹੁੰਦਾ। ਕਲਗੀ ਵਾਲਿਆ ਤੇਰੀਆਂ ਕੁਰਬਾਨੀਆਂ ਦਾ ਕਦੇ ਦੇਸ਼ ਨਹੀਂ ਕਰਜ਼ਾ ਉਤਾਰ ਸਕਦਾ। ਪੁੱਤਰ ਵਾਰਨਾ ਜੱਗ ਲਈ ਇੱਕ ਔਖਾ ਹੋਵੇ, ਚਾਰ ਵਾਰ ਨਹੀਂ ਸ਼ੁਕਰ ਮਨਾ ਸਕਦਾ। ਹਰ ਬੰਦੇ ਨੂੰ ਆਪੋ ਆਪਣੇ ਪਰਿਵਾਰ ਦੀ ਪਈ ਆ। ਆ ਵੀ ਤੇ ਪਰਿਵਾਰ ਹੀ ਜਿਹੜਾ ਨੀਹਾਂ 'ਚ ਖਲੋ ਗਿਆ, ਇਹੋ ਤੇ ਪਰਿਵਾਰ ਹੀ ਨਾ। ਮਾਂ ਬੁੱਢੜੇ ਹੱਡਾਂ ਦੇ ਵਿੱਚ ਆਪਣੇ ਪੋਤਰਿਆਂ ਨੂੰ ਲੈ ਕੇ ਬੈਠੀ, ਅਸੀਂ ਆਪਣੇ ਬੱਚਿਆਂ ਨੂੰ ਬਚਾਉਂਦੇ ਫਿਰਦੇ, ਠੰਡ ਨਾ ਲੱਗ ਜੇ, ਜ਼ੁਕਾਮ ਨਾ ਹੋ ਜੇ ਕਿਤੇ। ਇੱਕ ਉਹ ਹੀ ਜਿਨ੍ਹਾਂ ਕੋਲ ਕੱਪੜਾ ਕੋਈ ਨਹੀਂ, ਉਹਨਾਂ ਨੂੰ ਮੋਤੀ ਰਾਮ ਮਹਿਰੇ ਵਰਗਾ ਕੋਈ ਸੇਵਾਦਾਰ ਨਹੀਂ ਹੋ ਸਕਦਾ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰਲਾਲਾਂ ਤਈ ਦੁੱਧ ਚੁਗਾਇਆ। ਅੱਜ ਦਿੱਲੀ ਦਾ ਤਖਤ ਕਿਹਨਾਂ ਦਿੱਤਾ? ਸਿੱਖਾਂ ਨੇ ਦਿੱਤਾ ਨਾ। ਜੇ ਸਿੱਖ ਕੁਰਬਾਨੀਆਂ ਨਾ ਕਰਦੇ ਤੇ ਅੱਜ ਦਿੱਲੀ ਦੇ ਤਖਤ ਤੇ ਰਾਜ ਹੋਣਾ ਸੀ ਕਿਸੇ ਦਾ? ਇੱਥੇ ਹੈਦਰੀ ਝੰਡੇ ਝੁਲਣੇ ਸੀ। ਇਹ ਝੰਡੇ ਝੁਲਾਏ ਕਿਹਨੇ? ਖਾਲਸੇ ਨੇ। ਮੈਂ ਨਾ ਇੱਕ ਸੁਨੇਹਾ ਦੇਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਹਿੰਦੇ ਸਿੱਖ ਸਿੱਖ ਮੁੱਕ ਗਿਆ। ਸਿੱਖ ਨਾ ਨਾਦਰ ਕੋ, ਨਾ ਅਬਦਾਲੀ ਕੋ, ਨਾ ਜ਼ਕਰੀਆ ਖਾਨ ਕੋ ਮੁੱਕੇ ਆ। ਸਿੱਖਾਂ ਨੂੰ ਕੋਈ ਦੁਨੀਆ ਤੇ ਮੁਕਾ ਨਹੀਂ ਸਕਦਾ। ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਭਾਵੇਂ ਦੁਨੀਆ ਕਹਿੰਦੇ ਨਾ ਵੀ ਨਸ਼ੇ ਤੇ ਲੱਗ ਗਈ ਹੈ, ਪਰ ਜਿੱਥੇ ਸਿੱਖੀ ਦੀ ਗੱਲ ਆਉਂਦੀ ਨਾ, ਸਿੱਖ ਆਖਰੀ ਸਾਹ ਤੇ ਵੀ ਅੜਿਆ ਹੋਊਗਾ ਨਾ, ਉਹਨੂੰ ਇਹ ਪਤਾ ਲੱਗ ਜੇ ਵੀ ਮੇਰੇ ਸਿੱਖ ਤੇ ਗੁਰੂ ਤੇ ਕੋਈ ਚੜ੍ਹ ਕੇ ਆ ਰਿਹਾ, ਤੇ ਸਿੱਖ ਆਖਰੀ ਸਾਹ ਲੈ ਕੇ ਵੀ ਉੱਠ ਪੈਂਦਾ ਵੀ ਕਿਹੜਾ ਮਾਂ ਨੇ ਪੁੱਤ ਪੈਦਾ ਕਰਤਾ ਜਿਹੜਾ ਮੇਰੇ ਗੁਰੂ ਵੱਲ ਅੱਖ ਕਰਦਾ।
ਜਦੋਂ ਇੱਥੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਜਾ ਰਹੇ ਸੀ, ਉਹਨਾਂ ਕਿਹਾ ਤੁਹਾਡੇ ਵਰਗੇ ਸੂਰਮੇ ਵਾਰ-ਵਾਰ ਨਹੀਂ ਪੈਦਾ ਕਰਦੀਆਂ ਮਾਵਾਂ, ਆਪਣੀ ਜਾਨ ਬਚਾ ਲਓ। ਉਹਨਾਂ ਕਿਹਾ ਨਹੀਂ, ਖਾਲਸਾ ਆਊਗਾ। ਉਹਨਾਂ ਕਿਹਾ ਕਿਹੜੇ ਖਾਲਸੇ ਦੀਆਂ ਗੱਲਾਂ ਕਰਦੇ ਜੇ? ਖਾਲਸਾ ਸਾਰਾ ਮਾਰ ਮੁਕਾਇਆ, ਤੁਹਾਡਾ ਪਿਓ ਵੀ ਮਾਰ ਮੁਕਾਇਆ। ਉਹਨਾਂ ਕਿਹਾ ਦੁਨੀਆ ਦੇ ਉੱਤੇ ਇਹੋ ਜਿਹੀ ਮਾਂ ਨੇ ਪੁੱਤ ਹੀ ਨਹੀਂ ਪੈਦਾ ਕੀਤਾ ਜਿਹੜਾ ਸਾਡੇ ਪਿਓ ਨੂੰ ਖਤਮ ਕਰ ਦੇਵੇ। ਉਹਨਾਂ ਕਿਹਾ ਕਿਹੜੇ ਭਰਾਵਾਂ ਦੀ ਉਡੀਕ ਕਰਦੇ ਜੇ? ਤੇ ਉਹ ਟਾਈਮ ਉਹਨਾਂ ਸੂਰਮਿਆਂ ਨੇ ਆਖਿਆ ਸੀ, ਹਮ ਆਪਣੀ ਜਾਨ ਦੇਕਰ ਔਰੋਂ ਕੀ ਜਾਨ ਬਚਾ ਚੱਲੇ, ਸਿੰਘੋਂ ਕੀ ਸੰਤਲਤ ਕਾ ਪੌਦਾ ਲਗਾ ਚੱਲੇ।
ਸਤਿ ਸ੍ਰੀ ਅਕਾਲ।
ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ, ਹੁਣ ਵੀ ਬੇਨਤੀ ਕਰਦਾ, ਨੌਜਵਾਨੋ ਅੱਜ ਸਿੱਖੀ ਮੰਗਿਓ। ਜੇ ਸਿੱਖੀ ਮੰਗ ਲੋਗੇ, ਸਿੱਖੀ ਪਹਿਲੀ ਪੌੜੀ ਆ ਗੁਰੂ ਨਾਨਕ ਦੇ ਘਰ ਨਾਲ ਜੁੜਨ ਦੀ। ਪਹਿਲੀ ਪੌੜੀ ਤੇ ਬੰਦਾ ਜਿਹੜਾ ਨਾ ਚੜਦਾ, ਉਹ ਜੋ ਜਿੰਨੀਆਂ ਮਰਜ਼ੀ ਪੋਚ ਪੋਚ ਬੰਨੀ ਜਾਵੇ, ਦਰ ਪ੍ਰਵਾਨ ਨਹੀਂ ਹੁੰਦਾ। ਕਲਗੀ ਵਾਲਿਆ ਤੇਰੀਆਂ ਕੁਰਬਾਨੀਆਂ ਦਾ ਕਦੇ ਦੇਸ਼ ਨਹੀਂ ਕਰਜ਼ਾ ਉਤਾਰ ਸਕਦਾ। ਪੁੱਤਰ ਵਾਰਨਾ ਜੱਗ ਲਈ ਇੱਕ ਔਖਾ ਹੋਏ, ਚਾਰ ਵਾਰ ਨਹੀਂ ਸ਼ੁਕਰ ਮਨਾ ਸਕਦਾ। ਹਰ ਬੰਦੇ ਨੂੰ ਆਪੋ ਆਪਣੇ ਪਰਿਵਾਰ ਦੀ ਪਈ ਆ। ਆ ਵੀ ਤੇ ਪਰਿਵਾਰ ਹੀ ਜਿਹੜਾ ਨੀਹਾਂ 'ਚ ਖਲੋ ਗਿਆ। ਇਹੋ ਤੇ ਪਰਿਵਾਰ ਹੀ ਨਾ, ਮਾਂ ਬੁੱਢੜੇ ਹੱਡਾਂ ਦੇ ਵਿੱਚ ਆਪਣੇ ਪੋਤਰਿਆਂ ਨੂੰ ਲੈ ਕੇ ਬੈਠੀ। ਅਸੀਂ ਆਪਣੇ ਬੱਚਿਆਂ ਨੂੰ ਬਚਾਉਂਦੇ ਫਿਰਦੇ, ਠੰਡ ਨਾ ਲੱਗ ਜੇ, ਜ਼ੁਕਾਮ ਨਾ ਹੋ ਜੇ ਕਿਤੇ। ਇੱਕ ਉਹ ਹੀ ਜਿਨ੍ਹਾਂ ਕੋਲ ਕੱਪੜਾ ਕੋਈ ਨਹੀਂ, ਉਹਨਾਂ ਨੂੰ ਮੋਤੀ ਰਾਮ ਮਹਿਰੇ ਵਰਗਾ ਕੋਈ ਸੇਵਾਦਾਰ ਨਹੀਂ ਹੋ ਸਕਦਾ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਈ ਦੁੱਧ ਛਕਾਇਆ। ਅੱਜ ਦਿੱਲੀ ਦਾ ਤਖਤ ਕਿਹਨਾਂ ਦਿੱਤਾ? ਸਿੱਖਾਂ ਨੇ ਦਿੱਤਾ ਨਾ। ਜੇ ਸਿੱਖ ਕੁਰਬਾਨੀਆਂ ਨਾ ਕਰਦੇ ਤੇ ਅੱਜ ਦਿੱਲੀ ਦੇ ਤਖਤ ਤੇ ਰਾਜ ਹੋਣਾ ਸੀ ਕਿਸੇ ਦਾ? ਇੱਥੇ ਹੈਦਰੀ ਝੰਡੇ ਝੂਲਣੇ ਸੀ। ਇਹ ਝੰਡੇ ਝੁਲਾਏ ਕਿਹਨੇ? ਖਾਲਸੇ ਨੇ।